Ready, start. National Green Tribunal ਨੇ ਪੰਜਾਬ ਸਰਕਾਰ ਨੂੰ ਕੁਝ ਮਹੀਨੇ ਪਹਿਲਾਂ ਨਿਰਦੇਸ਼ ਦਿੱਤੇ ਸਨ ਕਿ ਪੰਜਾਬ ਵਿੱਚ ਫਸਲਾਂ ਦੀ ਕਟਾਈ ਉਪਰੰਤ ਰਹਿੰਦ ਖੂੰਹਦ ਨੂੰ ਅੱਗ ਲਗਾਉਣ ਦੇ ਰੁਝਾਨ ਨੂੰ ਸਖਤੀ ਨਾਲ ਰੋਕਿਆ ਜਾਵੇ। ਡੰਡੀ। ਅਸਲ ਵਿੱਚ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਗਾਉਣ ਦਾ ਇਹ ਸਿਲਸਿਲਾ ਸਾਲਾਂ ਬੱਧੀ ਚੱਲਦਾ ਆ ਰਿਹਾ ਹੈ। ਡੰਡੀ। ਸੰਵਿਧਾਨ ਦੀ ਧਾਰਾ ਉੱਨੀ ਪੰਜ ਵਿੱਚ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਗਾਉਣ ਤੇ ਭਾਵੇਂ ਪਹਿਲਾਂ ਹੀ ਪੂਰਨ ਪਾਬੰਦੀ ਹੈ, ਪਰ ਇਹਨਾਂ ਹੁਕਮਾਂ ਨੂੰ ਅਮਲੀ ਰੂਪ ਵਿੱਚ ਕਦੇ ਲਾਗੂ ਨਹੀਂ ਕੀਤਾ ਜਾ ਸਕਿਆ। ਡੰਡੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਮੌਜੂਦਾ ਚੇਅਰਮੈਨ ਸ੍ਰੀ ਕਾਹਨ ਸਿੰਘ ਪੰਨੂ ਦਾ ਕਹਿਣਾ ਹੈ ਕਿ ਫਸਲਾਂ ਦੀ ਕਟਾਈ ਉਪਰੰਤ ਖੇਤਾਂ ਵਿੱਚ ਅੱਗ ਲਾਉਣਾ ਗੈਰ ਕਾਨੂੰਨੀ ਹੈ। ਡੰਡੀ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਫੈਸਲੇ ਨੂੰ ਸਰਕਾਰ ਪ੍ਰਭਾਵੀ ਢੰਗ ਨਾਲ ਲਾਗੂ ਕਰੇਗੀ। ਡੰਡੀ। ਸਰਕਾਰ ਨੇ ਇਸ ਸਮੱਸਿਆ ਦੇ ਹੱਲ ਲਈ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਸੁਝਾਅ ਤੇ ਕੰਬਾਈਨਾਂ ਨਾਲ S M S super straw management system ਜੋੜਨਾ ਜ਼ਰੂਰੀ ਕਰ ਦਿੱਤਾ ਹੈ। ਡੰਡੀ। ਇਸ ਤੋਂ ਬਿਨਾਂ ਕੰਬਾਈਨਾਂ ਨਹੀਂ ਚੱਲ ਸਕਣਗੀਆਂ। ਡੰਡੀ। ਇਹ ਸੁਪਰ ਸਟਰਾ ਮਸ਼ੀਨ ਝੋਨੇ ਦੀ ਪਰਾਲੀ ਨੂੰ ਕੁਤਰ ਕੇ ਧਰਤੀ ਤੇ ਖਿਲਾਰ ਦਿੰਦੀ ਹੈ, ਜਿਸ ਨਾਲ ਅਗਲੀ ਫਸਲ ਦੀ ਬਿਜਾਈ ਲਈ ਖੇਤ ਨੂੰ ਤਿਆਰ ਕਰਨ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ। ਡੰਡੀ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹ ਨਿਰਦੇਸ਼ ਪੰਜਾਬ ਦੇ ਨਾਲ-ਨਾਲ ਹਰਿਆਣਾ, ਰਾਜਸਥਾਨ ਤੇ ਉੱਤਰ ਪ੍ਰਦੇਸ਼ ਨੂੰ ਵੀ ਜਾਰੀ ਕੀਤੇ ਹਨ। ਡੰਡੀ। ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਹਵਾਲੇ ਕਰਨ ਤੋਂ ਰੋਕਣ ਲਈ ਕੰਬਾਈਨਾਂ ਨਾਲ ਸੁਪਰ ਸਟਰਾ ਮਸ਼ੀਨ ਜੋੜਨਾ ਭਾਵੇਂ ਸਰਕਾਰ ਦਾ ਵਾਤਾਵਰਨ ਹਿਤੈਸ਼ੀ ਫੈਸਲਾ ਹੈ, ਪਰ ਇਸ ਨੂੰ ਅਪਣਾਉਣ ਦੇ ਰਾਹ ਵਿੱਚ ਰੁਕਾਵਟਾਂ ਹਨ। ਡੰਡੀ। All India Combine Harvester Association ਦਾ ਕਹਿਣਾ ਹੈ ਕਿ ਕੰਬਾਈਨਾਂ ਨਾਲ ਸੁਪਰ ਸਟਰਾ ਮਸ਼ੀਨ ਦੇ ਜੋੜਨ ਨਾਲ ਕੰਬਾਈਨ 'ਤੇ ਲੋਡ ਬਹੁਤ ਵੱਧ ਜਾਏਗਾ ਡੰਡੀ। ਇਸ ਨਾਲ ਕੰਬਾਈਨ ਦੀ ਡੀਜ਼ਲ ਦੀ ਖਪਤ ਵਧੇਗੀ ਅਤੇ ਕੰਮ ਕਰਨ ਦੀ ਸਮਰੱਥਾ ਘਟੇਗੀ ਡੰਡੀ। ਇਸ ਵੇਲੇ ਪੰਜਾਬ ਵਿੱਚ ਲਗਭਗ ਸੋਲਾਂ ਹਜ਼ਾਰ ਪੁਰਾਣੀਆਂ ਕੰਬਾਈਨਾਂ ਹਨ, ਜਿਨ੍ਹਾਂ 'ਤੇ ਇਹ ਮਸ਼ੀਨ ਫਿੱਟ ਕਰਨਾ ਔਖਾ ਕੰਮ ਹੈ ਡੰਡੀ। ਉਂਝ ਕੰਬਾਈਨਾਂ ਦੇ ਮਾਲਕਾਂ ਦੀ ਵੱਡੀ ਸਮੱਸਿਆ ਇਹ ਹੈ ਕਿ ਇੱਕ ਤਾਂ ਸੁਪਰ ਸਟਰਾ ਮਸ਼ੀਨ ਦਾ ਖਰਚਾ ਇੱਕ ਪੁਆਇੰਟ ਪੰਜ ਲੱਖ ਹੈ ਡੰਡੀ। ਦੂਜਾ, ਜੇਕਰ ਉਹ ਕੰਬਾਈਨ ਦੀ ਇਹ ਮਸ਼ੀਨ ਲਗਾ ਦਿੰਦੇ ਹਨ ਤਾਂ ਡੀਜ਼ਲ ਦੀ ਖਪਤ ਵਧਣ ਕਰਕੇ ਫਸਲ ਦੀ ਕਟਾਈ ਦੇ ਰੇਟ ਵਧਾਉਣੇ ਪੈਣਗੇ, ਜੋ ਕਿਸਾਨ ਬਰਦਾਸ਼ਤ ਨਹੀਂ ਕਰਨਗੇ ਡੰਡੀ। ਮਨੁੱਖਤਾ ਦੇ ਭਲੇ ਲਈ ਹੁਣ ਵਾਤਾਵਰਨ ਨੂੰ ਹੋਰ ਪ੍ਰਦੂਸ਼ਿਤ ਕਰਨ ਦੀ ਆਗਿਆ ਨਹੀਂ ਦਿੱਤੀ ਜਾਣੀ ਚਾਹੀਦੀ, ਚਾਹੇ ਕਿਸਾਨ ਹੋਣ ਜਾਂ ਸਨਅਤਾਂ, ਫੈਕਟਰੀਆਂ ਤੇ ਕਾਰਖਾਨੇ ਡੰਡੀ। ਉਦਯੋਗਿਕ ਇਕਾਈਆਂ ਲਈ ਵਾਟਰ ਟਰੀਟਮੈਂਟ ਪਲਾਂਟ ਜ਼ਰੂਰੀ ਕੀਤੇ ਜਾਣ ਡੰਡੀ। ਵਾਤਾਵਰਨ ਵਿੱਚ ਕਿਸੇ ਇੱਕ ਨੇ ਨਹੀਂ, ਸਗੋਂ ਸਮੁੱਚੀ ਮਨੁੱਖਤਾ ਤੇ ਬਨਸਪਤੀ ਨੇ ਸਾਹ ਲੈਣਾ ਹੈ ਡੰਡੀ। ਵਾਤਾਵਰਨ ਵਿੱਚ ਗਰਮੀ ਵੱਧਦੀ ਹੈ, ਉੱਥੇ ਅੱਗ ਲਗਾਉਣ ਨਾਲ ਮਿੱਟੀ ਦੇ ਉਪਜਾਊ ਤੱਤ ਨਸ਼ਟ ਹੋਣ ਦੇ ਨਾਲ ਨਾਲ ਮਿੱਟੀ ਵਿੱਚ ਮੌਜੂਦ ਮਿੱਤਰ ਕੀੜੇ ਵੀ ਸੜ ਜਾਂਦੇ ਹਨ, ਜਿਹੜੇ ਕਿ ਫਸਲਾਂ ਨੂੰ ਰੋਗ ਲੱਗਣ ਤੋਂ ਬਚਾਉਂਦੇ ਹਨ ਡੰਡੀ। ਇਹੀ ਕਾਰਨ ਹੈ ਕਿ ਹੁਣ ਫਸਲਾਂ ਨੂੰ ਰੋਗ ਪਹਿਲਾਂ ਨਾਲੋਂ ਜ਼ਿਆਦਾ ਲੱਗਦੇ ਹਨ ਡੰਡੀ। ਫਸਲਾਂ 'ਤੇ ਮਹਿੰਗੇ ਭਾਅ ਦੀਆਂ ਚਾਰ ਪੰਜ ਸਪਰੇਹਾਂ ਕਰਨੀਆਂ ਪੈਂਦੀਆਂ ਹਨ, ਪਰ ਫਸਲਾਂ ਫਿਰ ਵੀ ਰੋਗ ਮੁਕਤ ਨਹੀਂ ਹੁੰਦੀਆਂ ਡੰਡੀ। ਫਸਲਾਂ 'ਤੇ ਖਰਚਾ ਵੱਧ ਰਿਹਾ ਹੈ, ਪਰ ਬਚਤ ਹਰ ਸਾਲ ਘਟ ਰਹੀ ਹੈ ਡੰਡੀ। ਜੇਕਰ ਲਗਾਤਾਰ ਦੋ ਸਾਲ ਖੇਤਾਂ ਵਿੱਚ ਅੱਗ ਲਗਾਉਣ ਦਾ ਸਿਲਸਿਲਾ ਬੰਦ ਰਹੇ ਤਾਂ ਨਿਸ਼ਚਿਤ ਹੀ ਫਸਲਾਂ ਦੀ ਰਹਿੰਦ ਖੂੰਹਦ ਮਿੱਟੀ ਵਿੱਚ ਮਿਲਣ ਨਾਲ ਜ਼ਮੀਨ ਦੀ ਜਿੱਥੇ ਉਪਜਾਊ ਸ਼ਕਤੀ ਵਧੇਗੀ, ਉੱਥੇ ਰੋਗ ਵੀ ਘੱਟ ਲੱਗਣਗੇ ਡੰਡੀ। ਜੇਕਰ ਪੰਜ ਜਾਂ ਅੱਠ ਸੌ ਰੁਪਏ ਵਿੱਚ ਪਰਾਲੀ ਜਾਂ ਨਾੜ ਹਰੀ ਖਾਦ ਦਾ ਕੰਮ ਦੇਵੇ ਤਾਂ ਕੋਈ ਜ਼ਿਆਦਾ ਨਹੀਂ ਡੰਡੀ। ਜਦੋਂ ਸਰਕਾਰ ਨੇ ਮਈ ਮਹੀਨੇ ਵਿੱਚ ਝੋਨਾ ਲਗਾਉਣ 'ਤੇ ਪਾਬੰਦੀ ਲਗਾਈ ਸੀ ਤਾਂ ਕਿਸਾਨਾਂ ਨੇ ਇਸ ਦਾ ਵੱਡਾ ਵਿਰੋਧ ਕੀਤਾ ਸੀ, ਪਰ ਪੰਦਰਾਂ ਜੂਨ ਨੂੰ ਝੋਨਾ ਲਗਾਉਣ ਨਾਲ ਪਾਣੀ ਦੀ ਅੱਧੀ ਬਚਤ ਹੋਈ ਹੈ ਡੰਡੀ।
ਕਿਉਂਕਿ ਇਸ ਸਮੇਂ 'ਤੇ ਬਰਸਾਤ ਲਗਭਗ ਸ਼ੁਰੂ ਹੋ ਜਾਂਦੀ ਹੈ। ਡੰਡੀ। ਜੇਕਰ ਸਰਕਾਰ ਬਾਸਮਤੀ ਗਿਆਰਾਂ ਇੱਕੀ ਦਾ ਰੇਟ ਤੈਅ ਕਰ ਦੇਵੇ ਤਾਂ ਪਾਣੀ ਦੀ ਹੋਰ ਬਚਤ ਹੋ ਸਕਦੀ ਹੈ। ਡੰਡੀ। ਸਰਕਾਰ ਤੇ ਖੇਤੀ ਵਿਭਾਗ ਨੂੰ ਚਾਹੀਦਾ ਹੈ ਕਿ ਸੁਪਰ ਸਟਰਾ ਮਸ਼ੀਨ ਦੇ ਨਾਲ ਨਾਲ ਬੇਲਰ, ਚੋਪਰ, ਰੋਟਾਵੇਟਰ ਤੇ ਮਲਚਰ ਵਰਗੇ ਖੇਤੀ ਸੰਦ ਉਹ ਕਿਸਾਨਾਂ ਨੂੰ ਸਹਿਕਾਰੀ ਸੁਸਾਇਟੀ ਰਾਹੀਂ ਉਪਲਬਧ ਕਰਵਾਏ, ਜਿੱਥੋਂ ਇਹ ਮਸ਼ੀਨਰੀ ਕਿਸਾਨ ਕਿਰਾਏ 'ਤੇ ਲੈ ਕੇ ਫਸਲਾਂ ਦੀ ਰਹਿੰਦ ਖੂੰਹਦ ਦਾ ਨਿਪਟਾਰਾ ਕਰ ਸਕਣ। ਡੰਡੀ। ਬਦਲਵੀਆਂ ਫਸਲਾਂ ਦੇ ਮੰਡੀਕਰਨ ਨਾਲ ਵੀ ਝੋਨੇ ਕਣਕ ਦੇ ਫਸਲੀ ਚੱਕਰ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਡੰਡੀ। ਸਭ ਲੋਕਾਂ, ਸਮਾਜ ਸੇਵੀ ਸੰਸਥਾਵਾਂ, ਸਰਕਾਰ ਤੇ ਬੁੱਧੀਜੀਵੀਆਂ ਨੂੰ ਇੱਕ ਮੰਚ 'ਤੇ ਇਕੱਠੇ ਹੋ ਕੇ ਸਾਂਝੇ ਰੂਪ ਵਿੱਚ ਵਾਤਾਵਰਨ ਦੀ ਸੰਭਾਲ ਲਈ ਅੱਜ ਇੱਕ ਲੋਕ ਲਹਿਰ ਪੈਦਾ ਕਰਨ ਦੀ ਲੋੜ ਹੈ। ਡੰਡੀ।